ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੀਪੀਆਰ ਮਾਰਕੀਟ ਦੇ ਇੱਕ ਨਿੱਜੀ ਰੈਸਟੋਰੈਂਟ ਦੇ ਬਾਹਰ ਇੱਕ ਪੁਲਿਸ ਮੁਲਾਜ਼ਮ ਦਾ ਇੱਕ ਨੌਜਵਾਨ ਦੇ ਨਾਲ ਧੱਕਾ ਕਰਦਾ ਕਰਨਾ ਔਰ ਉਸ ਦੀ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਕਿਸ ਤਰੀਕੇ ਦੇ ਨਾਲ ਇਸ ਪੁਲਿਸ ਮੁਲਾਜ਼ਮ ਨੇ ਧੌਣ ਤੋਂ ਫੜ ਕੇ ਉਸ ਮੁੰਡੇ ਨੂੰ ਪਹਿਲਾਂ ਅੱਗੇ ਨੂੰ ਸੁੱਟਿਆ ਔਰ ਉਸ ਤੋਂ ਬਾਅਦ ਵੀ ਉਸ ਦੇ ਇੱਕ ਥੱਪੜ ਮਾਰਿਆ ਔਰ ਉਸ ਨੂੰ ਅੱਗੇ ਲੈ ਕੇ ਚਲਾ ਜਾਂਦਾ ਹੈ। ਤਾਂ ਇਹ ਵੀਡੀਓ ਦੀ ਹਾਲੇ ਪੂਰੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਹ ਪਤਾ ਲੱਗਿਆ ਕਿ ਬੀਤੀ ਦਿਨਾਂ ਦੀ ਇਹ ਵੀਡੀਓ ਹੈ ਔਰ ਨਿੱਜੀ ਰੈਸਟੋਰੈਂਟ ਦੇ ਬਾਹਰ ਪੁਲਿਸ ਮੁਲਾਜ਼ਮ ਇੱਕ ਨੌਜਵਾਨ ਨੂੰ ਧੱਕੇ ਨਾਲ ਉੱਥੋਂ ਲਿਜਾਂਦਾ ਨਜ਼ਰ ਆ ਰਿਹਾ ਹੈ। ਕੀ ਤੁਹਾਡੇ ਮੁਤਾਬਕ ਇਹ ਸਹੀ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਕਿਸੇ ਤੇ ਕਾਰਵਾਈ ਵੀ ਕਰਨੀ ਹੈ, ਉਸ ਨੂੰ ਗ੍ਰਿਫਤਾਰ ਵੀ ਕਰਨਾ, ਇੱਕ ਉਹਨਾਂ ਤੋਂ ਪੁੱਛਗਿੱਛ ਵੀ ਕਰਨੀ ਹੈ, ਤਾਂ ਲਹਿਜ਼ੇ ਦੇ ਵਿੱਚ ਉਸ ਤੋਂ ਪੁੱਛਗਿੱਛ ਹੋ ਕੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜੇਕਰ ਉਹ ਕੋਆਪਰੇਟ ਨਹੀਂ ਕਰ ਰਿਹਾ ਤਾਂ ਫਿਰ ਜ਼ਰੂਰਤ ਪੈ ਰਹੀ ਹੈ ਤਾਂ ਉਸ ਤਰੀਕੇ ਦੇ ਨਾਲ ਉਸ ਨਾਲ ਵਿਵਹਾਰ ਕਰੋ, ਪਰ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਥੱਪੜ ਮਾਰਦਾ ਨਜ਼ਰ ਆਇਆ ਔਰ ਉਹ ਨੌਜਵਾਨ ਮੁੰਡਾ ਅੱਗੇ ਅੱਗੇ ਚੱਲ ਵੀ ਰਿਹਾ ਸੀ, ਕੋਆਪਰੇਟ ਵੀ ਕਰ ਰਿਹਾ ਸੀ, ਪਰ ਪੁਲਿਸ ਮੁਲਾਜ਼ਮ ਨੇ ਜਿਸ ਤਰੀਕੇ ਜਿਸ ਲਹਿਜ਼ੇ ਦੇ ਨਾਲ ਉਸ ਨੂੰ ਧੌਣ ਤੋਂ ਫੜ ਕੇ ਅੱਗੇ ਨੂੰ ਧਕੇਲਿਆ ਔਰ ਉਸ ਤੋਂ ਬਾਅਦ ਉਸ ਨੂੰ ਫਿਰ ਇੱਕ ਥੱਪੜ ਮਾਰ ਕੇ ਸੜਕ ਵੱਲ ਨੂੰ ਲੈ ਜਾਂਦਾ ਹੈ, ਤਾਂ ਇਹ ਕਿਤੇ ਨਾ ਕਿਤੇ ਇੱਕ ਗਲਤ ਤਰੀਕਾ ਇਸ ਪੁਲਿਸ ਮੁਲਾਜ਼ਮ ਦਾ ਆ ਔਰ ਅਜਿਹੇ ਦੇ ਵਿੱਚ ਲੋਕਾਂ ਨੂੰ ਵੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਆਵੇਗਾ, ਕਿਉਂਕਿ ਪੰਜਾਬ ਪੁਲਿਸ ਡਰਾਉਣ ਦੇ ਲਈ ਨਹੀਂ ਹੈ, ਪੰਜਾਬ ਪੁਲਿਸ ਸਾਡੀ ਸੇਵਾ ਦੇ ਲਈ ਹੈ। ਪੰਜਾਬ ਪੁਲਿਸ ਉੱਥੇ ਖੜੀ ਹੋਣੀ ਚਾਹੀਦੀ ਹੈ ਜਿੱਥੇ ਸਾਨੂੰ ਲੋੜ ਹੈ। ਅਜਿਹੇ ਦੇ ਵਿੱਚ ਲੋਕਾਂ ਦੇ ਮਨਾਂ 'ਚ ਡਰ ਪੈਦਾ ਹੁੰਦਾ ਹੈ ਕਿ ਪੰਜਾਬ ਪੁਲਿਸ ਅਜਿਹਾ ਕੁੱਟਮਾਰ ਕਰਦੀ ਹੈ, ਕਿਉਂਕਿ ਹਰ ਇੱਕ ਮੁਲਾਜ਼ਮ ਇੱਕੋ ਵਰਗਾ ਨਹੀਂ ਹੁੰਦਾ, ਬਹੁਤ ਸਾਰੇ ਮੁਲਾਜ਼ਮ ਚੰਗੇ ਹੁੰਦੇ ਨੇ, ਪਰ ਕਈ ਵਾਰ ਮੁਲਾਜ਼ਮਾਂ ਨੇ ਖਾਕੀ ਨੂੰ ਜੋ ਦਾਗ ਲਗਾਇਆ ਉਸ ਤੋਂ ਕੋਈ ਵੀ ਲੁਕਿਆ ਨਹੀਂ ਹੈ, ਕੋਈ ਚੀਜ਼ਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ। ਪਰ ਹੁਣ ਇਸ ਵੀਡੀਓ ਤੇ ਇਹ ਸਵਾਲ ਹੈ ਕਿ ਅਜਿਹਾ ਕਿਉਂ ਕੀਤਾ ਗਿਆ ਇਸ ਮੁਲਾਜ਼ਮ ਦੇ ਵੱਲੋਂ, ਕਿਹੜੀ ਐਸੀ ਉਸ ਮੁੰਡੇ ਨੇ ਗਲਤੀ ਕੀਤੀ, ਕੀ ਮਾਮਲਾ ਸੀ ਜੋ ਇਸ ਤਰੀਕੇ ਦੇ ਨਾਲ ਥੱਪੜ ਮਾਰ ਕੇ ਉਸ ਨੂੰ ਅੱਗੇ ਲੈ ਕੇ ਜਾ ਰਿਹਾ ਸੀ। ਇਹ ਮੇਰੇ ਨਾਲ ਜ਼ਿਆਦਾ ਜਾਣਕਾਰੀ ਦੇ ਲਈ ਰਾਘਵ ਜੁੜ ਚੁੱਕਿਆ। ਰਾਘਵ, ਇਹ ਸੀਸੀਟੀਵੀ ਤਸਵੀਰ ਜੋ ਸਾਹਮਣੇ ਆਈ ਹੈ, ਕੀ ਮਾਮਲਾ ਹੈ, ਕੀ ਉਸ ਮੁੰਡੇ ਨੇ ਅਜਿਹਾ ਕੀਤਾ ਜੋ ਪੁਲਿਸ ਮੁਲਾਜ਼ਮ ਨੂੰ ਇੰਜ ਧੱਕਾ ਕਰਨਾ ਪਿਆ ਉਸ ਦੇ ਨਾਲ, ਔਰ ਇਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਵੀ ਇੱਕ ਗਲਤ ਛਵੀ ਜਿਹੜੀ ਬਣਦੀ ਹੈ ਪੰਜਾਬ ਪੁਲਿਸ ਪ੍ਰਤੀ। ਤਾਂ ਇਹ ਵੀਡੀਓ ਕਿਸ ਰੈਸਟੋਰੈਂਟ ਦੇ ਬਾਹਰ ਦੀ ਹੈ ਔਰ ਮੁੰਡਾ ਕੌਣ ਹੈ?
ਬਿਲਕੁਲ, ਇਹ ਸੋਮਵਾਰ ਦਾ ਵੀਡੀਓ ਦੱਸਿਆ ਜਾ ਰਿਹਾ ਹੈ। ਜਲੰਧਰ ਦੀ ਕਾਫੀ ਮਸ਼ਹੂਰ ਮਾਰਕੀਟ ਹੈ ਪੀਪੀਆਰ ਮਾਰਕੀਟ ਹੈ, ਉੱਥੇ ਦਾ ਵੀਡੀਓ ਦੱਸਿਆ ਜਾ ਰਿਹਾ, ਜਿਹਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਨੂੰ ਬਾਹਰ ਲੈ ਕੇ ਆਂਦਾ ਪੁਲਿਸ ਮੁਲਾਜ਼ਮ ਤੇ ਨਾਲ ਨਾਲ ਜਾਂਦਾ ਹੁੰਦਾ ਤੇ ਇੱਕਦਮ ਹੀ ਪੁਲਿਸ ਮੁਲਾਜ਼ਮ ਉਹਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ।
ਜੀ।
ਫਿਲਹਾਲ ਮੁੱਖ ਕਾਰਨ ਦਾ ਨਹੀਂ ਪਤਾ ਲੱਗ ਪਾਇਆ, ਕਿਉਂਕਿ ਦੋ ਤਿੰਨ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ। ਮੈਂ ਕਈ ਕਿਹਾ ਜਾ ਰਿਹਾ ਕਿ ਕਿ ਸਮੇਂ ਜ਼ਿਆਦਾ ਹੋ ਗਿਆ ਸੀ, ਰੈਸਟੋਰੈਂਟ ਨਹੀਂ ਬੰਦ ਕਰ ਰਹੇ ਸੀ ਕਈ ਦਿਨਾਂ ਤਾਂ ਕਰਕੇ, ਤੇ ਕੁਝ ਹੋਰ ਵੀ ਕਈ ਕਾਰਨ ਸਾਹਮਣੇ ਆਉਂਦੇ ਪਏ, ਲੇਕਿਨ ਕਲੈਰਿਟੀ ਨਹੀਂ ਹੈ ਕਿ ਆਖਿਰ ਮੁੱਖ ਕਾਰਨ ਕੀ, ਕਿਉਂਕਿ ਹਜੇ ਤੱਕ ਨਾ ਹੀ ਉਸ ਦੁਕਾਨਦਾਰ ਦਾ ਬਿਆਨ ਸਾਹਮਣੇ ਆਇਆ ਹੈਗਾ ਤੇ ਨਾ ਹੀ ਪੁਲਿਸ ਨੇ ਇਹਦੇ ਉੱਤੇ ਹਜੇ ਕੋਈ ਗੱਲ ਆਖੀ ਹੈਗੀ। ਇਸ ਕਰਕੇ ਹਜੇ ਕਹਿ ਨਹੀਂ ਸਕਦੇ ਕਿ ਮੁੱਖ ਕਾਰਨ ਕੀ ਹੈ, ਲੇਕਿਨ ਵੱਡੀ ਗੱਲ ਇਹੀ ਹੈ ਕਿ ਆਖਿਰ ਮਾਰਨਾ ਗਲਤ ਹੈਗਾ, ਕਿਉਂਕਿ ਉਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀ ਉਹ ਕੋਆਪਰੇਟ ਕਰਦਾ ਪਿਆ ਸੀਗਾ, ਲੇਕਿਨ ਉਸ ਤੋਂ ਬਾਵਜੂਦ ਮੁਲਾਜ਼ਮ ਜਿਹੜਾ ਕਿ ਉਹਨੂੰ ਮਾਰਦਾ ਹੋਇਆ ਨਜ਼ਰ ਆ ਰਿਹਾ। ਮੈਨੂੰ ਲੱਗਦਾ ਕਿ ਹੁਣ ਇਹ ਵੀਡੀਓ ਕਾਫੀ ਤੇਜ਼ੀ ਨਾਲ ਜਿਹੜਾ ਕਿ ਵਾਇਰਲ ਹੋ ਚੁੱਕਾ ਹੋਇਆ ਤੇ ਹਰ ਕਿਸੇ ਦੇ ਮਨ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਜ਼ਰੂਰ ਆਇਆ ਹੋਊਗਾ, ਕਿਉਂਕਿ ਜਦੋਂ ਕੋਈ ਵਿਅਕਤੀ ਵੀਡੀਓ ਦੇਖਦਾ ਤਾਂ ਉਹਨੂੰ ਨਹੀਂ ਪਤਾ ਕਿ ਆਖਿਰ ਕਾਰਨ ਕੀ ਹੋਊਗਾ ਜਾਂ ਕੀ ਗੱਲ ਹੋਈ ਹੈ, ਲੇਕਿਨ ਇੰਨਾ ਜ਼ਰੂਰ ਸੋਚਦਾ ਹੋਊਗਾ ਕਿ ਮਾਰਨਾ ਗਲਤ ਹੈ, ਕਿਉਂਕਿ ਜੇ ਲੇਟ ਵੀ ਇਹ ਬੰਦ ਕੀਤਾ ਹੋਊਗਾ ਜਾਂ ਕੁਝ ਹੋਰ ਕਾਰਨ ਜਾਂ ਕੋਈ ਬਹਿਸਾ ਬਸਾਈ ਵੀ ਹੋਈ ਹੋਊਗੀ, ਲੇਕਿਨ ਮਾਰਨਾ ਕਿਤੇ ਨਾ ਕਿਤੇ ਜਿਹੜੀ ਹੈ ਗਲਤ ਹੈ। ਹੁਣ ਇਹ ਗੱਲ ਜਿਹੜੀ ਹੁਣ ਵਾਇਰਲ ਹੋ ਚੁੱਕੀ ਹੈ ਤੇ ਇਹ ਵੀ ਦੇਖਣਾ ਹੋਊਗਾ ਕਿ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਹੈ ਉਹ ਇਸ ਤੇ ਕੀ ਐਕਸ਼ਨ ਲੈਂਦੇ ਨੇ। ਜੀ।
ਜਾਣਕਾਰੀ ਦੇਣ ਦੇ ਲਈ ਸ਼ੁਕਰੀਆ। ਤਾਂ ਇਹ ਜਾਣਕਾਰੀ ਜੋ ਸਾਹਮਣੇ ਆਈ ਹੈ ਕਿ ਪੁਲਿਸ ਮਹਿਕਮਾ, ਪੁਲਿਸ ਵਿਭਾਗ ਹੁਣ ਕੀ ਐਕਸ਼ਨ ਲਵੇਗਾ ਇਸ ਵੀਡੀਓ ਤੇ, ਇਸ ਵੀਡੀਓ ਦੇ ਪਿੱਛੇ ਜਾਂਚ ਕੀਤੀ ਜਾਵੇਗੀ। ਦਰਅਸਲ ਮਾਮਲਾ ਕੀ ਸੀ ਕਿ ਮੁੰਡੇ ਵੱਲੋਂ ਕੋਈ ਗਲਤ ਸ਼ਬਦਾਵਲੀ ਬੋਲੀ ਗਈ, ਪਰ ਇਹ ਹੁਣ ਪੁਲਿਸ ਮੁਲਾਜ਼ਮ ਤੇ ਕਾਰਵਾਈ ਨੂੰ ਲੈ ਕੇ ਵੀ ਜਿਹੜੇ ਲੋਕ ਵੀ ਇਸ ਚੀਜ਼ ਦੀ ਮੰਗ ਕਰ ਰਹੇ ਆ। ਤਾਂ ਜ਼ਿਆਦਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਲੰਧਰ ਦਾ ਇਹ ਸੀਸੀਟੀਵੀ ਤਸਵੀਰ ਜਿਹੜੀ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਮੁੰਡੇ ਦੇ ਨਾਲ ਧੱਕਾ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਦੇ ਪਿੱਛੇ ਅਸਲ ਕਾਰਨ ਕੀ ਹੈ।